ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਬਹੁਤ ਬਹੁਤ ਠੀਕ ਹੋਵੋਗੇ। ਤੇ ਅੱਜ ਦੀ ਸੁਬਾਹ ਸੱਜਰੀ ਸਵੇਰ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਤੇ ਟਾਈਮ ਕਾਫੀ ਹੋ ਗਿਆ, ਅੱਠ ਇੱਕੀ ਹੋ ਗਏ ਆ ਜੀ। ਤੇ ਹੁਣ ਮੈਂ ਬਣਾਉਂਗੀ ਰੋਟੀ, ਕਿਉਂਕਿ ਅੱਗ ਨਾ ਜਿਹੜੀ ਸਵੇਰ ਸਵੇਰ ਗਾਇਜ਼ ਬਹੁਤ ਮੁਸ਼ਕਲ ਨਾਲ ਚੜ੍ਹਦੀ ਆ। ਤੇ ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਮੈਂ ਆਖਿਆ ਪਹਿਲਾਂ ਅੱਗ ਚੜਾ ਲਈਏ, ਫਿਰ ਉਸ ਤੋਂ ਬਾਅਦ ਪਕਾਵਾਂਗੇ ਜੀ ਰੋਟੀਆਂ, ਕਿਉਂਕਿ ਗਿੱਲੀਆਂ ਨਾ ਲੱਕੜਾਂ ਤੇ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਗਾਇਜ਼, ਇਸ ਕਰਕੇ। ਤੇ ਇੱਧਰ ਦੇਖੋ ਗਾਇਜ਼, ਅਸੀਂ ਨਾ ਰਾਤ ਸ਼ਿਕਾਰ ਫੜਿਆ ਹੋਇਆ ਸੀਗਾ। ਓਏ ਇਹ ਆ ਬੈਠਾ, ਆ ਬੈਠਾ ਵਿੱਚ ਇੱਧਰ, ਇਹ ਦੇਖੋ ਬੈਠਾ ਵਿੱਚ। ਤੇ ਨਾ ਥੋੜ੍ਹੀ ਜਿਹੀ ਧੁੱਪ ਚੜ੍ਹ ਜੇ, ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਛੱਡ ਕੇ ਆਵਾਂਗੇ ਉੱਧਰ ਪਰੇ, ਦੂਰ ਛੱਡ ਆਵਾਂਗੇ। ਤੇ ਮੈਂ ਕਿਹਾ ਨਾ ਚਲੋ ਪਹਿਲਾਂ ਰੋਟੀ ਰਾਟੀ ਪਕਾ ਲਾਂ, ਉਸ ਤੋਂ ਬਾਅਦ ਇੱਕ ਵਾਰੀ ਮੈਂ ਕਿਹਾ ਨਾ ਅੱਗ ਬਣ ਜੇ। ਮੱਥਾ ਮਾਰਨਾ ਪੈਂਦਾ ਭਾਈ ਗਿੱਲੀਆਂ ਸਿੱਲੀਆਂ ਦੇ ਨਾਲ। ਮੈਂ ਤਾਂ ਘੰਟਾ ਹੋ ਗਿਆ ਮੈਨੂੰ ਇੱਥੇ ਮੱਥਾ ਮਾਰੀ ਜਾਂਦੀ ਨੂੰ, ਅੱਗ ਨਹੀਂ ਬਣੀ। ਤੇ ਜਦੋਂ ਮੈਥੋਂ ਹੀ ਅੱਗ ਨਹੀਂ ਬਲਦੀ ਤੇ ਫਿਰ ਜਵਾਕਾਂ ਤੋਂ ਕਿੱਥੋਂ ਅੱਗ ਬਲਦੀ ਹੋਣੀ ਹੈ ਨਾ। ਤੇ ਗਾਈਜ਼ ਕੇਰਾਂ ਮੈਂ ਹੱਥ ਧੋ ਲਾਂ, ਤੁਹਾਨੂੰ ਪਤਾ ਵੀ ਮੈਂ ਕੜੱਕੀ ਨੂੰ ਹੱਥ ਲਾ ਕੇ ਆਈ ਹਾਂ ਹੈ ਨਾ। ਵਧੀਆ ਸਾਬਣ ਨਾਲ ਵਾਸ਼ ਕਰਕੇ ਆਉਣੀ ਇੱਕ ਵਾਰੀ ਮੈਂ ਹੱਥ, ਤੇ ਫਿਰ ਮੈਂ ਸਬਜ਼ੀ ਗਰਮ ਰੱਖ ਦਿੰਦੀ ਹਾਂ, ਕਿਉਂਕਿ ਰੋਟੀ ਤਾਂ ਮੈਂ ਪਹਿਲਾਂ ਗੈਸ 'ਤੇ ਪਕਾ ਲੈਂਦੀ ਸੀ। ਅੱਜ ਮੈਂ ਆਖਿਆ ਚਲੋ ਅੱਜ ਨਾ ਚੁੱਲ੍ਹੇ 'ਤੇ ਬਣਾ ਕੇ ਰੋਟੀ ਖਾਂਦੇ ਹਾਂ, ਕਿਉਂਕਿ ਜਿਹੜੀ ਚੁੱਲ੍ਹੇ ਦੀ ਰੋਟੀ ਹੁੰਦੀ ਨਾ ਗਾਈਜ਼, ਉਹਦਾ ਸਵਾਦ ਹੀ ਅਲੱਗ ਹੁੰਦਾ ਹੈ। ਤੇ ਐਨੇ ਚਲੋ ਅੱਗ ਉੱਗ ਬਣਦੀ ਆ, ਤੇ ਐਨੇ ਮੈਂ ਹੱਥ ਹੈ ਜਿਹੜੇ ਵਾਸ਼ ਕਰਿਆ ਵਾਂ, ਕਿਉਂਕਿ ਮੈਂ ਕੜੱਕੀ ਨੂੰ ਲਾ ਬੈਠੀ ਹੱਥ, ਤੁਹਾਨੂੰ ਸ਼ਿਕਾਰ ਦਿਖਾਇਆ ਸੀਗਾ ਹੈ ਨਾ। ਨਾਲੇ ਮੈਂ ਤਵਾ ਮਾਂਜ ਕੇ ਲੈ ਕੇ ਆਈ ਹਾਂ, ਕਿਉਂਕਿ ਰਾਤ ਨੂੰ ਬਾਹਰ ਪਿਆ ਹੁੰਦਾ ਨਾ ਤੇ ਕੋਈ ਜਾਨਵਰ ਜ਼ਹਿਰੀਲਾ। ਇਹ ਮੇਰੀਆਂ ਭੈਣਾਂ ਨੂੰ ਵੀ ਸੰਦੇਸ਼ ਹੈ ਵੀ ਕਈ ਵਾਰੀ ਨਾ ਆਪਾਂ ਹੜਬੜੀ ਦੇ ਵਿੱਚ ਉਵੇਂ ਚੀਜ਼ ਚੱਕ ਕੇ ਵਰਤ ਲੈਂਦੇ ਹਾਂ। ਰਾਤ ਦੀ ਪਈ ਹੋਈ ਚੀਜ਼ ਤੁਸੀਂ ਹਮੇਸ਼ਾ ਹੀ ਧੋ ਕੇ ਵਰਤਿਆ ਕਰੋ। ਕਈ ਵਾਰੀ ਜ਼ਹਿਰੀਲਾ ਜਾਨਵਰ ਹੁੰਦਾ ਨਾ, ਮੂੰਹ ਵਗੈਰਾ ਲਾ ਜਾਂਦਾ ਅਤੇ ਫਿਰ ਦਿੱਕਤ ਆ ਜਾਂਦੀ ਹੈ। ਆਨਾ ਜੀ ਰਾਤ ਮੈਂ ਕੁਹਾੜੀ ਨਾਲ ਟੁੱਕ ਟੁੱਕ ਕੇ ਰੱਖੀਆਂ ਸੀ ਨਿੱਕੀਆਂ ਨਿੱਕੀਆਂ। ਜਦੋਂ ਫੁੱਲ ਭਾਂਬੜ ਬਲਦਾ ਹੋਵੇ ਨਾ ਉਦੋਂ ਲਾਵੇ ਇਹਨਾਂ ਨੂੰ, ਉਦੋਂ ਬਲਦੀਆਂ ਇਹ, ਐਵੇਂ ਨਹੀਂ ਬਲਦੀਆਂ। ਤੇ ਮੈਂ ਤਾਂ ਵਧੀਆ ਮੌਜ ਨਾਲ ਬੈਠੀ ਹੈਗੀ। ਇੱਧਰ ਵੀ ਆ, ਆ ਸੇਕ ਲੱਗੀ ਜਾਂਦਾ, ਪਰਲੀ ਸਾਈਡ ਵੀ ਜਾਈ ਜਾਂਦਾ। ਉੱਧਰ ਹਜੇ ਤਵਾ ਮੈਂ ਤਾਂ ਨਹੀਂ ਰੱਖਿਆ, ਮੈਂ ਕਿਹਾ ਫਿਰ ਜਦੋਂ ਉੱਧਰ ਹਵਾ ਤਵਾ ਰੱਖਤਾ ਨਾ ਤੇ ਫਿਰ ਉੱਧਰ ਹਵਾ ਲੱਗਣੋਂ ਹਟ ਜੂਗੀ, ਇਸ ਕਰਕੇ। ਵਧੀਆ ਚੜੀ ਜਾਂਦੀ ਹੈ ਜੀ, ਮੋਟੀਆਂ ਲੱਕੜਾਂ ਲੱਗ ਜਾਣ ਦੋ ਅੱਗ ਇੱਕ ਵਾਰੀ।
ਦੇਖੋ ਕਿੰਨੀ ਲਾਟ ਜਾ ਰਹੀ ਹੈ ਬਾਹਰ। ਤੇ ਹੁਣ ਆਪਾਂ ਤਵਾ ਰੱਖ ਦਾਂਗੇ ਜੀ। ਦਾਲ ਗਰਮ ਹੋ ਚੁੱਕੀ ਹੈ ਜੀ। ਦਾਲ ਨੂੰ ਆਪਾਂ ਦਿੰਨੇ ਲਾ ਤੇ ਆਪਾਂ ਰੱਖਤਾ ਜੀ ਪਾਣੀ, ਤੇ ਨਾਲੇ ਪਾਣੀ ਗਰਮ ਹੋਈ ਜਾਂਦਾ ਤੇ ਨਾਲੇ ਮੈਂ ਰੋਟੀ ਪਕਾ ਲੈਂਦੀ ਆ। ਮੈਂ ਰੋਟੀ ਪਕਾਉਂਦੀ ਪਕਾਉਂਦੀ, ਕਿਉਂਕਿ ਮਿੱਟੀ ਦਾ ਭਾਂਡਾ ਨਾ ਜੀ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਉੱਤੇ। ਤੇ ਕਹਿੰਦੇ ਆ ਸਿਆਣੇ ਕਹਿੰਦੇ ਆ ਵੀ ਜਦੋਂ ਵੀ ਤੁਸੀਂ ਰੋਟੀ ਪਕਾਓ ਨਾ, ਸਿਰ ਢੱਕ ਕੇ ਪਕਾਇਆ ਕਰੋ, ਹਨਾ। ਇਹ ਖਾਸ ਕਰਕੇ ਧਿਆਨ ਰੱਖਣ ਵਾਲੀਆਂ ਗੱਲਾਂ ਹੁੰਦੀਆਂ। ਇੱਧਰ ਦੇਖੋ, ਆਹ ਆਪਣੇ ਚੁੱਲ੍ਹੇ 'ਚ ਅੱਗ ਹੈ ਜੀ। ਇੱਧਰ ਦੇਖੋ ਫੁੱਲ ਵੱਟਾ ਫੁੱਲ ਹੈ ਨਾ। ਦਾਲ ਆਪਾਂ ਗਰਮ ਕਰਕੇ ਰੱਖਤੀ ਤੇ ਆਹ ਤੌੜੀ ਦੇ ਵਿੱਚ ਨਾ ਮੈਂ ਮੇਰੇ ਪੀਣ ਵਾਲਾ ਪਾਣੀ ਗਰਮ ਕਰਦੀ ਹੁੰਦੀ ਆ। ਤੇ ਆਹ ਆਪਾਂ ਰੋਟੀ ਦੀ ਸ਼ੁਰੂਆਤ ਕਰਤੀ ਹੈ ਜੀ। ਪਹਿਲੀ ਰੋਟੀ ਮੈਂ ਵੇਲ ਲਈ ਆ। ਤੇ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਵੀ ਜਦੋਂ ਵੀ ਤੁਸੀਂ ਰੋਟੀ ਪਕਾਓ ਨਾ, ਤੇ ਸਿਰ ਢੱਕ ਕੇ ਰੋਟੀ ਪਕਾਇਆ ਕਰੋ, ਜ਼ਰੂਰੀ ਹੁੰਦਾ ਜੀ। ਹਾਂਜੀ, ਰੋਟੀ ਰਾਟੀ ਆਪਾਂ ਖਾ ਲਈ ਆ ਤੇ ਹੁਣ ਮੈਂ ਇੱਕ ਵਾਰੀ ਭਾਂਡੇ ਭੁੰਡੇ ਮਾਂਜ ਲਾਂ। ਤੇ ਇੱਧਰ ਦੇਖੋ ਕਿਵੇਂ ਆਲਸੀਓ
ਬੜਾ ਲੱਗਦਾ
ਪਾਲਾ ਲੱਗਦਾ। ਮੇਰੇ ਜੁੰਡਿਆਂ ਦਾ ਹਾਲ ਦੇਖੋ ਗਾਇਸ ਕੀ ਹੋਇਆ। ਜੁੰਡੇ ਮੇਰੇ ਬਹੁਤ, ਤੇਰੇ ਤਾਂ ਠੀਕ ਤਾਂ ਹੈਗੇ ਆ, ਮੇਰੇ ਜੁੰਡੇ ਦੇਖੋ, ਮੇਰੇ ਜੁੰਡੇ ਵਾਲੇ ਉਹ ਹੋਏ ਪਏ ਆ।
ਤੇ ਜੁੰਡੇ ਮੇਰੇ।
ਤੇ ਗਾਇਸ ਇਹ ਚ ਤੱਤਾ ਪਾਣੀ ਕਰਕੇ ਫੇਰ ਪੀਨੀ ਹੁੰਨੀ ਆ ਮੈਂ, ਕਿਉਂਕਿ ਰੋਟੀ ਦੇ ਨਾਲ ਮੈਂ ਗਰਮ ਪਾਣੀ ਪੀਨੀ ਆ। ਹੁਣ ਠੰਡ ਠੰਡ ਰੋਟੀ ਦੇ ਨਾਲ ਗਰਮ ਪਾਣੀ ਚੱਲੂਗਾ ਮੇਰਾ। ਇੱਕ ਵਾਰੀ ਹੁਣ ਸਾਂਭਾ ਸਾਂਭੀ ਕਰ ਦਈਏ।
ਇਹ ਤਾਂ ਜਿਹੜਾ
ਦੇਖੋ ਮੰਜਾ ਸਾਡਾ ਵੱਢੀ ਜਾਂਦੇ, ਹੋਰ ਕੋਈ ਕੰਮ ਆਉਂਦਾ ਢੰਗ ਦਾ? ਮੰਜਾ ਜਰਕਲ ਤਾਂ ਸਾਰਾ ਹੀ ਲੈ ਵੇ, ਇਹਦੇ ਵੇਂਦੇ ਨੇ ਮੰਜਾ ਵਢਾਤਾ ਇਹਨੇ। ਲੈ
ਐਡਾ ਵਧੀਆ ਮੰਜਾ ਸੀ, ਵੇਖ ਲੈ।
ਲਫੀੜੀ ਵਾਸਤੇ।
ਵੇਖ।
ਕਿਉਂ, ਮੈਨੂੰ ਤਾਂ ਕਿਹਾ ਸੀਗਾ। ਹਾਂ,
ਲਫੀੜੀ ਵਾਸਤੇ।
ਵੇਖ,
ਮੈਂ ਕਰ
ਓਹੋ,
ਕੁਛ ਨਹੀਂ ਹੋਇਆ ਸੀ, ਸਾਰਾ ਸਹੀ ਸੀ ਪਿਆ ਜਮਾਂ।
ਸਾਰਾ ਜਮਾ ਸਹੀ ਸੀਗਾ, ਫੇਰ ਹੁਣ ਕੀ ਹੋਇਆ?
ਸਹੀ ਪਿਆ।
ਵਢਾਤਾ ਘਰੇ, ਕਤਲ ਕਰਾਤਾ ਜੀ ਮੰਜੇ ਦਾ, ਕਤਲ ਕਰਤਾ ਮੰਜੇ ਦਾ।
ਕਲੋਲ।
ਦੇਖ
ਮੈਨੂੰ ਦੇ ਦੋਗੇ ਮਤਲਬ?
ਇੱਧਰ ਦੇਖ ਲਓ ਜੱਜੇ ਜੱਜੇ, ਹੋਰ ਕੋਈ ਕੰਮ ਨਹੀਂ ਇਹਨੂੰ ਆਉੜਦਾ। ਆ ਪੀੜੀ ਬੁਣਨੀ ਹੈ ਗਾਈਜ਼ ਆਪਾਂ, ਕਿਉਂਕਿ ਇਹਦਾ ਨਾ ਜਿਹੜਾ ਲਵਾਰ ਸੀਗਾ ਤੇ ਉਹ ਇਸ ਤਰੀਕੇ ਟੁੱਟ ਗਿਆ। ਕਿੰਨੇ ਸਾਲ ਹੋ ਗਏ ਭਰੇ ਨੂੰ?
ਸਾਲ ਹੋ ਗਿਆ।
ਹੈ ਬਾਹ ਨੀ ਤੇਰੇ।
ਐਨ ਯਾਦ
ਪਿਛਲੇ ਸਾਲ ਤਾਂ ਪਰੇ ਜਦੋਂ ਮੰਜਾ ਬੁਣਿਆ ਸੀਗਾ।
ਲੈ ਕਿੱਦਾਂ ਦਾ ਆਪਾਂ ਮੰਜਾ ਬੁਣਿਆ ਉਹ।
ਕਿੰਨੇ ਭਰਿਆ ਸੀ?
ਡੈਡੀ ਨੇ।
ਮੇਰਾ ਕੋਈ ਭਰਿਆ ਨਹੀਂ।
ਤੂੰ ਹੀ ਭਰੀ ਸੀਗੀ।
ਆਹ ਪੱਟੀ ਪਿਛਲੇ ਸਾਲ ਭਰੀ ਹੈਗੀ।
ਹਾਂ, ਡੈਡੀ ਨੇ ਭਰੀ ਹੈ ਨਾਲੇ।
ਆਪਾਂ ਅੱਜ ਨਵਾਂ ਮੰਜਾ ਨਵਾਰ ਨਾਲ ਭਰਨਾ ਹੈ ਜੀ।
ਡੈਡੀ ਨੇ ਭਰੀ ਨਹੀਂ, ਬੁਣੀ ਸੀ।
ਸੂਤ ਨਹੀਂ ਉਹ ਕਰਦੇ ਗਏ। ਇੱਧਰ ਵੇਖੋ, ਤੇ ਬਾਕੀ ਤਾਂ ਮੈਂ ਸਾਰਾ ਕੰਮ ਕੁੰਮ ਨਿਬੇੜ ਲਿਆ ਜੀ, ਬਰਤਨ ਵਗੈਰਾ ਸਾਰੇ, ਰੋਟੀ ਪਾਣੀ ਖਾ ਪੀ ਕੇ ਇੱਕ ਵਾਰੀ ਦੀ ਚਾਹ ਹੋਰ ਪੀ ਲਈ ਆ। ਆ ਲੱਗੇ ਪਏ ਆ ਫਟਾਫਟ ਇੱਧਰ।
ਮੇਰੇ ਜੁੰਡੇ ਨਾ ਕੱਟੇ ਜਾਣ, ਹੋਰ ਤਾਂ ਦੇਖੀ ਜਾਊਗੀ। ਤੂੰ ਕੀ ਬੋਲ ਰਹੀ, ਤੇਰੀ ਸਮਝ ਤਾਂ ਲੱਗਦੀ ਨਹੀਂ। ਗਾਉਣੀ ਨਹੀਂ ਆਉਣੀ ਆਉਣੀ।
ਗਾਈਜ਼, ਅੱਜ ਦਾ ਵਲੋਗ ਆਪਾਂ ਇੱਥੇ ਕਰਨ ਲੱਗੇ ਆ ਸਮਾਪਤ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।